ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਇੱਕ ਸਾਈਡ ਤੇ ਵੀਡੀਓ ਚਲਾਵਾਂਗਾ ਤੇ ਵੀਡੀਓ ਨੂੰ ਤੁਸੀਂ ਜ਼ਰੂਰ ਸੁਣਿਓ। ਜੇ ਤੁਹਾਨੂੰ ਵੀਡੀਓ ਚੰਗੀ ਨਾ ਲੱਗੀ ਤੇ ਸਕਿੱਪ ਕਰ ਜਿਓ, ਪਰ ਇੱਕ ਵਾਰ ਜ਼ਰੂਰ ਸੁਣਿਓ। ਕਿੰਨੀ ਪਿਆਰੀ ਆਵਾਜ਼ ਤੇ ਕਿੰਨੀ ਮਿੱਠੀ ਆਵਾਜ਼ ਦੇ ਵਿੱਚ ਇਸ ਭੈਣ ਨੇ ਸੰਤਾਂ ਦੀ ਕਵਿਸ਼ਰੀ ਗਾਈ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ। ਤੇ ਇਹਨਾਂ ਦੀ ਮੈਂ ਸਾਰੀਆਂ ਵੀਡੀਓ ਵੇਖੀਆਂ ਨੇ ਪੇਜ ਵਿੱਚ ਜਾ ਕੇ, ਫੇਸਬੁੱਕ ਪੇਜ ਹੈ ਇਹਨਾਂ ਦਾ, ਤੇ ਸਿਰਫ ਗਿਆਰਾਂ ਹਜ਼ਾਰ ਇਹਨਾਂ ਦੇ ਫੋਲੋਅਰ ਨੇ। ਚੰਗੀ ਵੀਡੀਓ ਜਿਹੜੇ ਪਾਉਂਦੇ ਨੇ ਉਹਨਾਂ ਦੇ ਫੋਲੋਅਰ ਇੰਨੇ ਘੱਟ ਕਿਉਂ, ਤੇ ਜਿਹੜੇ ਲੱਚਰਤਾ ਫੈਲਾਉਂਦੇ ਨੇ ਉਹਨਾਂ ਦੇ ਫੋਲੋਅਰ ਵੱਧ ਕਿਉਂ? ਇਹ ਤੁਹਾਨੂੰ ਸੋਚਣਾ ਪਵੇਗਾ। ਫਿਰ ਕਹਿੰਦੇ ਨੇ ਜੀ ਲੱਚਰਤਾ ਵੱਧ ਗਈ, ਲੱਚਰਤਾ ਫੈਲਾਉਂਦੇ ਨੇ ਫਲਾਣ। ਜਦੋਂ ਸਪੋਰਟ ਆਪਾਂ ਉਹਨਾਂ ਦੀ ਆਪ ਕਰਦੇ ਹਾਂ, ਇਹੋ ਜਿਹੀ ਵੀਡੀਓ ਦੀ ਸਪੋਰਟ ਕਰੋ, ਇਹਨਾਂ ਦੇ ਫੋਲੋਅਰ ਨੂੰ ਵਧਾਓ ਵੱਧ ਤੋਂ ਵੱਧ। ਇਸ ਭੈਣ ਦੀ ਮੈਂ ਜਦੋਂ ਵੀਡੀਓ ਵੇਖੀ ਤੇ ਫੇਸਬੁੱਕ ਪੇਜ ਤੇ ਮੈਨੂੰ ਬੜੀ ਪਿਆਰੀ ਲੱਗੀ ਆਵਾਜ਼, ਬੜੀ ਮਿੱਠੀ ਆਵਾਜ਼ ਹੈ। ਸਾਰੀ ਵੀਡੀਓ ਬਹੁਤ ਚੰਗੀਆਂ ਬਣਾਈਆਂ ਇਹਨਾਂ ਨੇ ਕਵਿਸ਼ਰੀ ਦੇ ਵਿੱਚ। ਸਪੋਰਟ ਕਰੋ, ਸਿਰਫ ਗਿਆਰਾਂ ਹਜ਼ਾਰ ਫੋਲੋਅਰ ਨੇ ਤੇ ਚੰਗੀ ਵੀਡੀਓ ਨੂੰ, ਚੰਗੀ ਚੀਜ਼ ਨੂੰ ਸਪੋਰਟ ਕਰਿਆ ਕਰੋ। ਆਹ ਵੀਡੀਓ ਸੁਣੋ ਤੁਸੀਂ, ਬੜੀ ਪਿਆਰੀ ਆਵਾਜ਼ ਹੈ।
ਮੇਰੇ ਵੀਰ ਮੁਸੱਵਰਾ ਇੱਕ ਤਸਵੀਰ ਬਣਾ ਦੇ, ਮੇਰੇ ਵੀਰ ਮੁਸੱਵਰਾ ਇੱਕ ਤਸਵੀਰ ਬਣਾ ਦੇ, ਭਿੰਡਰਾਂ ਵਾਲੇ ਸੰਤਾਂ ਦੇ ਹੱਥ ਵਿੱਚ ਫੜਿਆ ਤੀਰ ਵਿਖਾ ਦੇ। ਮੇਰੇ ਵੀਰ ਮੁਸੱਵਰਾ ਇੱਕ ਤਸਵੀਰ ਬਣਾ ਦੇ। ਗਾਤਰੇ ਪਿਆ ਪਸਤੌਲ ਵੀ ਹੋਵੇ, ਪਿਆ ਸਰਕਾਰ ਦੇ ਹੋਲ ਵੀ ਹੋਵੇ, ਗਾਤਰੇ ਪਿਆ ਪਸਤੌਲ ਵੀ ਹੋਵੇ, ਪਿਆ ਸਰਕਾਰ ਦੇ ਹੋਲ ਵੀ ਹੋਵੇ, ਚਿਹਰੇ ਉੱਤੇ ਨੂਰ ਨਿਰਾਲਾ ਕਰਦਾ ਗਰਮ ਤਕਰੀਰ ਵਿਖਾ ਦੇ। ਮੇਰੇ ਵੀਰ ਮੁਸੱਵਰਾ ਇੱਕ ਤਸਵੀਰ ਬਣਾ ਦੇ। ਸੁੱਤੀ ਕੌਮ ਜਗਾਉਂਦਾ ਹੋਵੇ, ਭਾਜੀ ਮੋੜ ਫੜਾਉਂਦਾ ਹੋਵੇ, ਸੁੱਤੀ ਕੌਮ ਜਗਾਉਂਦਾ ਹੋਵੇ, ਭਾਜੀ ਮੋੜ ਫੜਾਉਂਦਾ ਹੋਵੇ, ਸੁਰਿੰਦਰ ਸੋਢੀ ਦੀ ਸ਼ਹੀਦੀ ਮਗਰੋਂ ਦਿਲ ਬਣਿਆ ਬੇ ਧੀਰ ਵਿਖਾ ਦੇ। ਮੇਰੇ ਵੀਰ ਮੁਸੱਵਰਾ ਇੱਕ ਤਸਵੀਰ ਬਣਾ ਦੇ। ਇੰਦਰਾ ਫੌਜ ਚੜ੍ਹਾਈ ਹੋਵੇ, ਟੱਕਰ ਲੱਖਾਂ ਨਾਲ ਲਾਈ ਹੋਵੇ, ਇੰਦਰਾ ਫੌਜ ਚੜ੍ਹਾਈ ਹੋਵੇ, ਟੱਕਰ ਲੱਖਾਂ ਨਾਲ ਲਾਈ ਹੋਵੇ, ਫੱਟੜ ਸ਼ੇਰ ਦੇ ਵਾਂਗ ਗਰਜਦਾ ਸੱਤ ਫੁੱਟ ਉੱਚਾ ਸਰੀਰ ਵਿਖਾ ਦੇ। ਮੇਰੇ ਵੀਰ ਮੁਸੱਵਰਾ ਇੱਕ ਤਸਵੀਰ ਬਣਾ ਦੇ, ਮੇਰੇ ਵੀਰ ਮੁਸੱਵਰਾ ਇੱਕ ਤਸਵੀਰ ਬਣਾ ਦੇ, ਭਿੰਡਰਾਂ ਵਾਲੇ ਸੰਤਾਂ ਦੇ ਹੱਥ ਵਿੱਚ ਫੜਿਆ ਤੀਰ ਵਿਖਾ ਦੇ। ਮੇਰੇ ਵੀਰ ਮੁਸੱਵਰਾ ਇੱਕ ਤਸਵੀਰ ਬਣਾ ਦੇ।